ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ Sukhpal Singh ਖਹਿਰੇ ਦੀ। Sukhpal Singh ਖਹਿਰੇ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਬਠਿੰਡਾ ਵਿੱਚ 25 ਮਾਰਚ ਦੇ ਆਪਣੇ ਰੋਡ ਸ਼ੋਅ ਲਈ ਆਮ ਲੋਕਾਂ ਨੂੰ ਅਪੀਲ ਕੀਤੀ। Sukhpal Khaira ਨੇ ਵੱਡੀ ਗੱਲ ਕਰਦਿਆਂ ਕਿਹਾ ਕਿ ਇਹ ਰੋਡ ਸ਼ੋਅ 65 ਕਿਲੋਮੀਟਰ ਲੰਬਾ ਹੋਏਗਾ। ਉਹਨਾਂ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਆਗੂਆਂ ਦਾ ਰਾਜਨੀਤੀ ਧੰਦਾ ਹੈ, ਪਰ ਸਾਡੇ ਲਈ ਰਾਜਨੀਤੀ ਇੱਕ ਮਿਸ਼ਨ ਹੈ। Sukhpal Singh Khaira ਨੇ ਹੋਰ ਕਿਹੜੇ-ਕਿਹੜੇ ਦਾਅਵੇ ਕੀਤੇ, ਆਓ ਸੁਣਦੇ ਹਾਂ।
25 ਮਾਰਚ ਸੋਮਵਾਰ ਵਾਲੇ ਦਿਨ, ਯਾਨੀ ਕਿ ਚੌਥੇ ਨੂੰ ਅਸੀਂ ਇੱਕ ਰੋਡ ਸ਼ੋਅ ਕੱਢਣ ਜਾ ਰਹੇ ਹਾਂ, ਜਿਹੜਾ ਬਠਿੰਡੇ ਲੋਕ ਸਭਾ ਹਲਕੇ ਦੇ ਵਿੱਚ ਹੋਵੇਗਾ। ਤੁਸੀਂ ਸਾਰੇ ਮੇਰੇ ਖਿਆਲ ਜਾਣਦੇ ਹੋ ਕਿ ਢੈਪੀ ਪਿੰਡ ਹੈ, ਜਿਹੜਾ ਕਿ ਬਠਿੰਡਾ ਜ਼ਿਲ੍ਹੇ ਦਾ ਸਭ ਤੋਂ ਪਹਿਲਾ ਪਿੰਡ ਹੈ। ਜਦੋਂ ਆਪਾਂ ਸੁਨਾਮ ਤੋਂ ਮਾਨਸਾ ਸੜਕ ਤੇ ਜਾਣਾ ਵਾ, ਉਸ ਤੋਂ ਪਹਿਲਾ ਪਿੰਡ ਹੈ ਢੈਪੀ। ਤੇ ਢੈਪੀ ਤੋਂ ਠੀਕ ਸਵੇਰੇ 10 ਵਜੇ ਦਾ ਅਸੀਂ ਟਾਈਮ ਦੇ ਰਹੇ ਹਾਂ ਸਾਰਿਆਂ ਨੂੰ, ਤਾਂ ਕਿ ਢੈਪੀ ਤੋਂ ਆਪਾਂ ਇਕੱਠੇ ਹੋ ਕੇ ਮਾਨਸਾ, ਮੌੜ ਔਰ ਤਲਵੰਡੀ ਸਾਬੋ ਦੇ ਵਿੱਚ ਜਾ ਕੇ ਆਪਾਂ ਮੱਥਾ ਟੇਕ ਕੇ ਤਖਤ ਦਮਦਮਾ ਸਾਹਿਬ ਤੇ ਆਸ਼ੀਰਵਾਦ ਲੈ ਕੇ ਉਦਣ ਦਾ ਉਹ ਰੋਡ ਸ਼ੋਅ ਜਿਹੜਾ ਹੈ ਚੌਥੇ ਦਾ, ਪਰ 25 ਤਾਰੀਖ ਦਾ, ਮੰਡੇ ਦਾ, ਸੋਮਵਾਰ ਦਾ, ਉਹ ਉੱਥੇ ਸੰਪੰਨ ਕਰ ਦੇਣਾ। 60-65 ਕਿਲੋਮੀਟਰ ਦਾ ਰੋਡ ਸ਼ੋਅ ਆ। ਇੱਕ ਤਾਂ ਮੇਰੀ ਤੁਹਾਨੂੰ ਸਾਰੇ ਜਿੰਨੇ ਵੀ ਸਤਿਕਾਰਯੋਗ ਮੇਰੇ ਵੀਰ ਭਰਾ ਸੁਣ ਰਹੇ ਹੋ, ਤੁਹਾਨੂੰ ਬੇਨਤੀ ਹੈ ਕਿ ਸਾਡੇ ਇਸ ਰੋਡ ਸ਼ੋਅ ਨੂੰ ਕਾਮਯਾਬ ਕਰੋ। ਤੁਸੀਂ ਸਾਰੇ ਸਾਡਾ ਸਾਥ ਦਿਓਗੇ ਤਾਂ ਆਪਾਂ ਇਸ ਲੋਕ ਸਭਾ ਦੇ ਵਿੱਚ ਆਪਾਂ ਆਪਣੀ ਲਹਿਰ ਬਣਾਉਣ ਦੇ ਵਿੱਚ ਕਾਮਯਾਬ ਹੋਵਾਂਗੇ, ਕਿਉਂਕਿ ਇਕੱਲਾ ਮੈਂ ਕੁਝ ਨਹੀਂ ਕਰ ਸਕਦਾ। ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ ਹੀ ਇਹ ਲੜਾਈ ਜਿੱਤੀ ਜਾਣੀ ਹੈ, ਕਿਉਂਕਿ
ਉਧਰ ਸੰਗਰੂਰ ਪਹੁੰਚੇ Sukhbir Singh Badal ਨੇ Bhagwant Mann ਅਤੇ ਸਾਰੀਆਂ ਵਿਰੋਧੀ ਪਾਰਟੀਆਂ ਤੇ ਵੱਡਾ ਸਿਆਸੀ ਹਮਲਾ ਕੀਤਾ। Sukhbir Singh Badal ਨੇ ਕਿਹਾ ਕਿ ਸਾਰੀਆਂ ਪਾਰਟੀਆਂ ਅਕਾਲੀ ਦਲ ਖਿਲਾਫ ਲਾਮਬੰਦ ਹੋ ਗਈਆਂ ਨੇ। ਉਹਨਾਂ Bhagwant Mann ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ Bhagwant Mann ਬਠਿੰਡੇ ਆ ਕੇ ਬੀਬੀ ਹਰਸਿਮਰਤ ਕੌਰ Badal ਦੇ ਸਾਹਮਣੇ ਚੋਣ ਲੜ ਲੈਣ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਨਰਿੰਦਰ ਮੋਦੀ ਕਾਬਲ ਪ੍ਰਧਾਨ ਮੰਤਰੀ ਨੇ ਅਤੇ ਸਾਨੂੰ ਉਹਨਾਂ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਉਣਾ ਚਾਹੀਦਾ ਹੈ।
Clear verdict performance of Captain Amarinder Singh the government ਤੇ ਹੋਣਾ। ਸਭ ਤੋਂ ਨਖਿੱਧ ਮੁੱਖ ਮੰਤਰੀ Punjab ਦਾ ਉਹ ਬਣਿਆ, ਜਿਹੜਾ ਅੱਜ ਤੱਕ ਵੀ ਜੋ ਜੰਗ ਸ਼ੁਰੂ ਹੋ ਜਾਏ, ਜਰਨੈਲ ਘਰੋਂ ਨਾ ਨਿਕਲੇ। ਹਲੇ ਜਰਨੈਲ ਤਿਆਰੀ ਨਾ ਕੀਤੀ ਹੋਏ ਤੇ ਉਹ ਜੰਗ ਕਿੱਥੇ ਜਿੱਤਣਗੇ? ਕਾਂਗਰਸੀ ਨੂੰ ਪੁੱਛੋ, ਤੁਹਾਡਾ ਜਰਨੈਲ ਕਿੱਥੇ ਹੈ? ਕਿਤੇ ਮੈਦਾਨ ਚ ਆਇਆ? ਉਹਨਾਂ ਦੀ ਫੌਜਾਂ ਕਿੱਥੇ ਹੈ? ਉਹਨਾਂ ਦੇ ਐਮਐਲਏ ਕਿੱਥੇ ਹੈ? ਬਸ ਉਹ ਤਾਂ ਚਾਹੁੰਦੇ ਨੋਟ ਕਮਾਓ, ਲੁੱਟੋ, ਆਪਾਂ ਕਰੋ।
ਉਹ ਗੱਲ ਨਹੀਂ ਬਣੀ ਹੁਣ। ਮੈਂ ਤਾਂ ਲਗਾਤਾਰ ਉਹਨਾਂ ਨੂੰ ਅਪੀਲ ਕਰਦਾ, ਮੇਰੇ ਤਾਂ ਪਿਤਾ ਸਮਾਨ ਹੈ, ਬਾਜੇ ਬਜ਼ੁਰਗ ਹੈ, ਮੈਂ ਉਹਨਾਂ ਬੱਚਿਆਂ ਵਾਂਗੂ ਉਹਨਾਂ ਦੇ ਗੋਦੀ 'ਚ ਖੇਡਿਆ। ਤੋ ਇਸ ਕਰਕੇ ਮੇਰੀ ਤਾਂ ਅਪੀਲ ਰਹੂਗੀ ਉਹ। ਪਰ ਚੀਜ਼ਾਂ ਸਾਹਮਣੇ ਆ ਗਈਆਂ, ਬਰਗਾੜੀ ਵਾਲੇ ਸਾਰੇ ਸਾਹਮਣੇ ਆ ਗਏ, ਕਾਂਗਰਸ ਦੀ ਬੀ ਟੀਮ ਸੀ। ਜਦੋਂ ਕਿਹਾ ਬਹਿ ਜਾਓ ਬਹਿ ਜਾਓ, ਜਦੋਂ ਕਹੇ ਉੱਠੋ ਉੱਠੋ। ਪਰਪਸ ਕੀ ਸੀ ਉਹਦਾ? Captain ਆਪਣੀ ਨਾਕਾਮੀਆਂ ਨੂੰ ਲੁਕੋ ਰਿਹਾ।
Sir, you expect more dirty tricks from government?
100%. SIT is a dirty trick by them. ਜਿਵੇਂ ਰਣਜੀਤ Singh ਕਮਿਸ਼ਨ 2 ਸਾਲ ਕਰਕੇ ਕੋਰਟ ਨੇ ਕਿਹਾ ਇਹਦੀ ਵੈਲਿਊ ਨਹੀਂ ਹੈ ਰਿਪੋਰਟ ਦੀ, ਤੇ ਫਿਰ ਬੰਦ ਹੋ ਗਿਆ ਕੰਮ। 2 ਸਾਲ ਬਾਅਦ ਤੁਸੀਂ ਜੱਜ ਨੂੰ ਕੀ ਕੀਤਾ? ਤੁਸੀਂ ਦਿੱਤਾ ਕੀ ਚੀਜ਼? ਹੁਣ ਉਹਨਾਂ ਨੇ ਆ ਸ਼ੁਰੂ ਕਰਤਾ। ਹੁਣ ਕਿਤੇ ਤੁਸੀਂ ਸੋਚਿਆ, ਕਿਤੇ ਤੁਸੀਂ ਸੁਣਿਆ, ਹਿੰਦੁਸਤਾਨ ਦੇ ਇਤਿਹਾਸ ਨਹੀਂ ਹੈ ਕਿ ਐਸਆਈਟੀ ਪ੍ਰੈਸ ਕਾਨਫਰੰਸਸ ਕਰੇ, ਹਰ ਰੋਜ਼ ਰਿਲੀਜ਼ ਕਰੇ, ਲੀਕਸ ਕਰੇ, ਇੰਟਰਵਿਊਜ਼ ਦੇ, ਆਪਣੇ ਇੰਟਰਵਿਊ ਦੇ। ਅੱਜ ਤੱਕ ਕਿਤੇ ਹਿੰਦੁਸਤਾਨ ਦੀ ਇਨਵੈਸਟੀਗੇਸ਼ਨ ਨਹੀਂ ਹੋਇਆ ਤੇ ਆ ਕਰ ਰਹੇ। ਕਿਉਂ ਕਰ ਰਹੇ ਹੈ? Election stunt.
ਤੇ ਹੁਣ ਤੁਹਾਨੂੰ ਸੁਣਾਉਂਦੇ ਹਾਂ ਪ੍ਰਕਾਸ਼ Singh Badal ਦੀ ਇੱਕ ਵਾਇਰਲ ਵੀਡੀਓ, ਜਿਹੜੀ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੈ, ਜਿਸ ਵਿੱਚ ਪ੍ਰਕਾਸ਼ Singh Badal ਅਕਾਲੀ ਵਰਕਰਾਂ ਵਿੱਚ ਜੋਸ਼ ਭਰ ਰਹੇ ਨੇ। ਅਕਾਲੀ ਵਰਕਰਾਂ ਨੂੰ ਪ੍ਰਕਾਸ਼ Singh Badal ਇਹ ਵੀ ਕਹਿ ਰਹੇ ਨੇ ਕਿ ਜੇ ਲੋਕਾਂ ਦੇ ਹੱਕ ਵਿੱਚ ਕੰਮ ਕਰਦੇ ਹੋਏ ਪਰਚੇ ਵੀ ਦਰਜ ਹੋ ਜਾਣ ਤੇ ਘਬਰਾਉਣਾ ਨਹੀਂ। ਪ੍ਰਕਾਸ਼ Singh Badal ਨੇ ਦੱਸਿਆ ਕਿ ਉਹਨਾਂ ਤੇ ਬਹੁਤ ਸਾਰੇ ਪਰਚੇ ਦਰਜ ਹੋਏ, ਇਸੇ ਕਰਕੇ ਉਹ ਮੁੱਖ ਮੰਤਰੀ ਬਣੇ, ਉਹਨਾਂ ਨੇ ਐਲਐਲਬੀ ਨਹੀਂ ਕੀਤੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੈ। ਇਹਦੀ ਸੱਚਾਈ ਤੇ ਵੀ ਅਸੀਂ ਕੋਈ ਦਾਅਵਾ ਨਹੀਂ ਕਰ ਸਕਦੇ, ਪਰ ਇਹ ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਹੈ।
ਬਣ ਜੇ ਤਕੜੇ ਹੋ ਯਾਰ, ਮੈਂ 93 ਸਾਲ ਦੀ ਉਮਰ ਆ ਨਾ, ਮੈਨੂੰ ਤੁਸੀਂ ਐਵੇਂ ਡਰੀ ਜਾਂ ਮੇਰੇ ਤੇ ਪਰਚਾ ਹੋ ਜਾਏ, ਕੀ ਫਰਕ ਪੈਂਦਾ? Sukhbir ਤੇ ਵੀ ਹੋ ਗਿਆ, ਕੀ ਉਹਦਾ ਵਿਗੜ ਗਿਆ? ਜਿਹੜੇ ਪਰਚੇ ਵਾਲੇ ਹੋਣਗੇ, ਉਹਨਾਂ ਦੀ ਇੱਜ਼ਤ ਹੋਊਗੀ। ਮੈਂ ਪਰਚਿਆਂ ਕਰਕੇ ਚੀਫ ਮਿਨਿਸਟਰ ਬਣਿਆ, ਹੋਰ ਮੈਂ ਕਿਹੜਾ ਕੋਈ ਐਲਐਲਬੀ ਕੀਤੀ ਹੈ?
ਭਗਤ Singh ਦੇ ਸ਼ਹੀਦੀ ਦਿਹਾੜੇ ਤੋਂ ਪਹਿਲਾਂ ਮੰਨਿਆ ਜਾ ਰਿਹਾ ਹੈ ਕਿ ਇੱਕ ਹੋਰ ਵਿਦਿਆਰਥੀਆਂ ਦੀ ਵੀਡੀਓ ਵਾਇਰਲ ਹੈ। ਮੰਨਿਆ ਜਾ ਰਿਹਾ ਹੈ ਕਿ ਇਹ ਵੀਡੀਓ ਜੇਐਨਯੂ ਦੇ ਵਿਦਿਆਰਥੀਆਂ ਨਾਲ ਸੰਬੰਧਿਤ ਹੈ ਔਰ ਇਹਦੇ ਵਿੱਚ ਵਿਦਿਆਰਥੀ ਜ਼ਿਕਰ ਕਰ ਰਹੇ ਨੇ ਕਿ ਸਾਡੀਆਂ ਸਰਕਾਰਾਂ ਵਿਦਿਆਰਥੀਆਂ ਦੇ ਮਸਲੇ ਦੱਸਣ ਦੀ ਬਜਾਏ ਦੇਸ਼ ਵਿੱਚ National ਅਤੇ ਐਂਟੀ National ਵਰਗੇ ਮੁੱਦਿਆਂ ਤੇ ਹੀ ਚਰਚਾ ਕਰ ਰਹੀਆਂ ਨੇ, ਜਦਕਿ ਅਸਲ ਮੁੱਦਿਆਂ ਨੂੰ ਲਾਂਭੇ ਕੀਤੇ ਜਾ ਰਿਹਾ। ਇੱਕ ਵਿਦਿਆਰਥਣ ਦੂਜੇ ਵਿਦਿਆਰਥੀਆਂ ਨੂੰ ਭਾਸ਼ਣ ਵੀ ਦੇ ਰਹੀ ਹੈ ਔਰ ਭਗਤ Singh ਦਾ ਹਵਾਲਾ ਵੀ ਦਿੱਤਾ ਜਾ ਰਿਹਾ। ਉਹ ਸੁਣਦੇ ਹਾਂ ਇਸ ਵਾਇਰਲ ਵੀਡੀਓ ਨੂੰ।
और इसीलिए जब सब कुछ बेचने की बात चल रही है तो हमें बताना पड़ेगा कि हम भगत Singh के जनरेशन से, जो हंगर स्ट्राइक भी किया, हंसते हंसते फांसी पे चढ़ गया, लेकिन अपनी लड़ाई चलाता रहा। ये बोलता रहा कि अगर इंडिया होगा तो एक ऐसा इंडिया होगा जिसमें सबको समानता होगी। सब शिक्षा ले सकता है, सब हेल्थ ले सकता है और इस तरह के भारत की सपना हम देखते हैं। और इसीलिए आज हम जनरेशन पे एक बहुत बड़ा, हमारे ऊपर एक जिम्मेदारी है कि हम सब मिलके इस मुद्दे को आगे लेके जाए और इनको बोले कि आप चाहते हैं एंटी National National का डिबेट करना, हम इन सारी चीजों पे डिबेट करना चाहते हैं। हम पूछना चाहते हैं कि हमारी नौकरी कहाँ है, आप बताइए। हमारा एजुकेशन कहाँ है, आपने कितने हॉस्पिटल्स खोले हैं, कितने नए यूनिवर्सिटीज खोले, ये सारी चीजें आप बताइए, वरना आपको ये देश का जनता उखाड़ फेंकेगा, ये हम उनको बताना चाहते हैं।
ਉਧਰ ਸ਼੍ਰੋਮਣੀ ਅਕਾਲੀ ਦਲ ਨੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੇ ਬਾਰੇ ਭਾਰਤੀ ਚੋਣ ਕਮਿਸ਼ਨ ਤੋਂ ਮੰਗ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਬਾਰੇ ਕੀ ਕੀ ਕਿਹਾ, ਆਓ ਸੁਣਦੇ ਹਾਂ। ਉਹਨਾਂ ਨੇ ਇਹ ਵੀ ਕਿਹਾ ਕਿ ਪ੍ਰਨੀਤ ਭਾਰਦਵਾਜ ਦੀ ਸੇਵਾ ਮੁਕਤੀ ਵਿੱਚ ਰਹਿੰਦੇ ਨੇ 6 ਮਹੀਨੇ ਤੋਂ ਘੱਟ ਸਮਾਂ।
ਦੇਖੋ, ਮਾਨਯੋਗ ਇਲੈਕਸ਼ਨ ਕਮਿਸ਼ਨ ਦਾ ਹੀ ਹੁਕਮ ਹੈ ਕਿ ਜਿਹੜੇ ਅਧਿਕਾਰੀ ਦੇ ਰਿਟਾਇਰ ਹੋਣ ਦੇ ਵਿੱਚ 6 ਮਹੀਨੇ ਰਹਿੰਦੇ ਹੋਣ ਤਾਂ ਉਹ ਖਾਸ ਕਰਕੇ ਰਿਟਰਨਿੰਗ ਅਫਸਰ ਜਿਹੜਾ ਹੈ ਉਹ ਨਹੀਂ ਰਹਿ ਸਕਦਾ। ਇਸ ਕਰਕੇ ਡਿਪਟੀ ਕਮਿਸ਼ਨਰ ਬਠਿੰਡਾ ਨੇ ਜੋ ਉਹਨਾਂ ਦੀ ਰਿਟਾਇਰਮੈਂਟ ਦਾ ਸਮਾਂ ਜਿਹੜਾ ਹੈਗਾ ਅਗਸਤ 2019 ਹੈ। ਸਰਕਾਰ ਨੇ ਕਿਉਂ ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾਂ ਕਿਉਂ ਚਹੇਤੇ ਨੂੰ ਹੀ ਆਪਦੇ ਨੂੰ ਸਰਕਾਰ ਰੱਖਣਾ ਚਾਹੁੰਦੀ ਹੈ, ਇਹ ਗੱਲ ਬੜਾ ਸਵਾਲਾਂ ਦੇ ਘੇਰੇ 'ਚ ਹੈ। ਅਸੀਂ ਅੱਜ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਇਸ ਗੱਲ ਦੇ ਉੱਤੇ ਲਿਖਿਆ ਕਿ ਤੁਰੰਤ ਇਹਦੇ ਤੇ ਕਾਰਵਾਈ ਕਰਕੇ ਕਿਸੇ ਯੋਗ ਅਫਸਰ ਨੂੰ ਡਿਪਟੀ ਕਮਿਸ਼ਨਰ ਬਠਿੰਡਾ ਜਿਹੜਾ ਉਹ ਲਾਇਆ ਜਾਵੇ।
ਉਧਰ ਮੰਨੇ ਪਰਮੰਨੇ ਕਲਾਕਾਰ ਅਤੇ ਪਾਵੇ ਵਾਲੇ ਕਲਾਕਾਰ ਦੇ ਤੌਰ ਤੇ ਮਸ਼ਹੂਰ ਜੱਸੀ ਜਸਰਾਜ ਨੇ ਚੰਡੀਗੜ੍ਹ ਵਿੱਚ ਅੱਜ ਕਿਹਾ ਕਿ Punjab ਦਾ ਨੌਜਵਾਨ ਤਣਾਅ ਦਾ ਸ਼ਿਕਾਰ ਹੈ। ਉਹਨਾਂ ਸਿਆਸੀ ਲੀਡਰਾਂ ਤੇ ਵੀ ਤਿੱਖੇ ਵਿਅੰਗ ਕੀਤੇ। ਇੱਕ ਗਾਣਾ ਰਿਲੀਜ਼ ਕਰਨ ਤੋਂ ਪਹਿਲਾਂ ਉਹਨਾਂ ਪ੍ਰੈਸ ਕਾਨਫਰੰਸ ਕੀਤੀ ਅਤੇ ਸਿਆਸੀ ਆਗੂਆਂ ਤੇ ਵੀ ਭੜਾਸ ਕੱਢੀ। Bhagwant Mann ਤੋਂ ਲੈ ਕੇ ਉਹਨਾਂ ਨੇ Arvind Kejariwal ਦੀ ਪਾਰਟੀ ਬਾਰੇ ਕਈ ਗੱਲਾਂ ਕੀਤੀਆਂ। ਮੰਨਿਆ ਜਾ ਰਿਹਾ ਹੈ ਕਿ ਜੱਸੀ ਜਸਰਾਜ ਵੀ ਸੰਗਰੂਰ ਤੋਂ ਗਠਬੰਧਨ ਦੇ ਉਮੀਦਵਾਰ ਹੋ ਸਕਦੇ ਨੇ। ਕਾਬਿਲ ਜ਼ਿਕਰ ਹੈ, ਜੱਸੀ ਜਸਰਾਜ ਨੇ ਆਪ ਦੀ ਟਿਕਟ ਤੇ ਬਠਿੰਡਾ ਵਿੱਚ ਵੱਡੀ ਚੁਣੌਤੀ ਪੇਸ਼ ਕੀਤੀ ਸੀ। ਜੱਸੀ ਜਸਰਾਜ ਦਾ Punjab ਦੇ ਨੌਜਵਾਨਾਂ ਵਿੱਚ ਵੀ ਚੰਗਾ ਆਧਾਰ ਹੈ। ਜੱਸੀ ਜਸਰਾਜ ਬਹੁਤ ਮਿਹਨਤੀ ਅਤੇ ਕਾਬਲ ਆਗੂ ਵਜੋਂ ਵਿਚਰਦੇ ਨੇ ਅਤੇ ਬਿਲਕੁਲ ਸਾਫ਼ ਸੁਥਰੇ ਅਤੇ ਪਾਕ ਦਾਮਨ ਨੇ।
ਅਸੀਂ ਇਹ ਦਾਅਵਾ ਕਰਦੇ ਹਾਂ ਵੀ ਜਿਹੜਾ ਚੀਫ ਮਿਨਿਸਟਰ Captain Amrinder Singh ਹੋਵੇ, ਚਾਹੇ Badal ਹੋਵੇ ਤੇ ਚਾਹੇ ਜਿਹੜਾ ਮਰਜ਼ੀ ਹੋਵੇ, ਉਹ ਜਿਹੜੇ ਕੰਮ ਨਹੀਂ ਕਰ ਸਕਦੇ, ਆਪ ਸਭ ਪੱਤਰਕਾਰਾਂ ਦੀ ਕਲਮ, ਕਲਾਕਾਰਾਂ ਦੀ ਕਲਮ, ਉਹਨਾਂ ਦੀ ਗਾਇਕੀ ਉਹ ਕੰਮ ਕਰ ਸਕਦੀ ਹੈ। ਕਿਉਂਕਿ ਯੂਥ ਜਿਹੜੇ ਦੇਸ਼ ਦਾ ਜਿਸ ਦਿਸ਼ਾ 'ਚ ਸੋਚ ਰਿਹਾ ਹੋਊਗਾ, ਉਹ ਦੇਸ਼ ਦਾ ਭਵਿੱਖ ਉਧਰ ਨੂੰ ਹੀ ਜਾਂਦਾ ਹੋਊਗਾ।
ਅਸੀਂ ਆ ਜਿਹੜਾ ਗੀਤ ਬਣਾਇਆ ਫਾਈਟਰ, ਇਹ ਸਾਡਾ ਫਾਈਟਰਸ ਨੈਵਰ ਕੁਇਟ, ਵੀ ਜਿਹੜੇ ਜੁਝਾਰੂ ਨੇ ਉਹ ਜੂਝਦੇ ਨੇ, ਚਾਹੇ ਜਿਹੜੇ ਮਰਜ਼ੀ ਹਾਲਾਤ ਹੋਣ, ਕਿਸੇ ਵੀ ਕਿਸਮ ਦੀ ਜੰਗ ਹੋਵੇ। ਬਾਈ ਜੀ, ਮੈਂ ਪਿਛਲੀ ਚੋਣ 2014 ਚ ਮੇਰੀ ਮੇਡਨ ਚੋਣ, ਜਿਹੜੀ ਸਭ ਤੋਂ ਪਹਿਲੀ ਡੈਬਿਊ ਚੋਣ, ਉਹ ਮੈਂ Parkash Singh Badal, ਅਕਾਲੀਆਂ ਦੀ ਸਰਕਾਰ ਸੀ ਉਦੋਂ, 2.5 ਸਾਲ ਪਏ ਸੀ। ਹਰਸਿਮਰਤ Badal ਉਹਨਾਂ ਦੀ ਲਾਡਲੀ ਨੂੰਹ ਹੈ, ਮਜੀਠੀਏ ਦੀ ਭੈਣ ਹੈ, Sukhbir ਦੀ ਵਾਈਫ ਹੈ। ਪਹਿਲੀ ਚੋਣ ਕੋਈ ਵੀ ਕਲਾਕਾਰ ਹੈ, ਜਿਹਨੇ ਮਰਜ਼ੀ ਜਿੱਡੀ ਮਰਜ਼ੀ ਦਲੇਰੀ ਦੇ ਗੀਤ ਗਾਏ ਹੋਣ ਜਾਂ ਜਿਹੜਾ ਸਾਤੋਂ ਬਹੁਤ ਜ਼ਿਆਦਾ ਫੇਮਸ ਹੋਵੇ, ਉਹਨੂੰ ਕਹੋ ਖੰਘ ਕੇ ਦੇਖੋ ਉਹਨਾਂ ਦੇ ਰਾਹ 'ਚ, ਉਹਨਾਂ ਦੇ ਵਿਰੁੱਧ ਅਸੀਂ ਜਾ ਕੇ ਖੜ੍ਹੇ ਹਾਂ। ਜੇ ਉਹਨਾਂ ਵਿਰੁੱਧ ਖੜ੍ਹ ਸਕਦੇ ਹਾਂ ਤਾਂ Bhagwant Mann ਨੂੰ ਮੈਂ ਕਿਤੇ ਕੰਪੀਟੀਸ਼ਨ 'ਚ ਨਹੀਂ ਗਿਣਦਾ। ਉਹਨੂੰ ਇੱਕ ਵਾਰ ਜੇ ਪਤਾ ਵੀ ਲੱਗ ਗਿਆ ਨਾ ਵੀ ਜੱਸੀ ਸੱਚਮੁੱਚ ਆ ਰਿਹਾ, ਤੁਸੀਂ ਦੇਖ ਲਿਓ ਵੀ ਸ਼ਹੀਦ ਭਗਤ Singh ਦੀ ਪੱਗ ਬੰਨ੍ਹਣ ਵਾਲੇ ਨੂੰ ਜੇ ਉਹਦੀ ਅੱਖ ਮਿਲ ਜੇ ਕੈਮਰੇ ਨਾਲ ਤਾਂ ਸਾਡਾ ਨਾਂ ਬਦਲ ਦਿਓ। ਸੱਚ 'ਚ ਬੜੀ ਤਾਕਤ ਹੁੰਦੀ ਹੈ।
ਉਧਰ Punjab ਵਿੱਚ ਗਰਮਾਏ ਸਿਆਸੀ ਮਾਹੌਲ ਤੇ ਵੱਖ-ਵੱਖ ਪੋਲੀਟੀਕਲ ਰਿਐਕਸ਼ਨ ਜ਼ਰੂਰ ਸੁਣ ਲਈਏ ਕਿ ਚੋਣਾਂ ਦੇ ਦਿਨਾਂ 'ਚ ਲੀਡਰ ਕਿਹੋ ਜਿਹੇ ਬਿਆਨ ਦੇ ਰਹੇ ਨੇ।
देखिए, इससे पता चलता है कि Sukhbir Singh Badal की जो मानसिकता वो कैसी है। उनकी मानसिकता जो है क्रिमिनल है। वो लोगों को डराकर, लोगों को धमकाकर राज करना चाहते हैं। वो लोगों को जो उनके मत के नहीं लोग हैं उनको डराना चाहते हैं। उनको बोलते हैं हम उनको कूटेंगे, उनको पीटेंगे, उनको लूटेंगे, क्योंकि उन्होंने 10 साल, पिछले 10 साल अकाली दल Badal के जो प्रधान थे और जो सीएम थे और जो डिप्टी सीएम थे Sukhbir Badal, उन्होंने Punjab को लूटा, कूटा और मारा Punjab के लोगों को, Punjab के लोगों के ऊपर झूठे मुकदमे बनाए। और वही मानसिकता का प्रगटावा वो इस बयान से होता है कि अपने वो कार्यकर्ता को बोल रहे हैं कि पटे बनाइए और जब हमारी सरकार आएगी तो हम दूसरे जो हमारे विरोधी हैं उनको कूटेंगे। इससे पता लगता है कि Sukhbir Singh Badal की मानसिकता कितनी Punjab के लोगों के प्रति कितनी गंदी भावना रखते हैं वो लोग।
ਲੋਕ ਸਭਾ ਚੋਣਾਂ ਤੋਂ ਪਹਿਲਾਂ ਪੁਲਿਸ ਸਰਗਰਮ ਹੋ ਗਈ ਹੈ। ਗੱਲ ਬਟਾਲਾ ਦੀ ਕਰਾਂਗੇ। ਬਟਾਲਾ ਵਿੱਚ ਵੀ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਔਰ ਬਟਾਲਾ ਪੁਲਿਸ ਸਖਤੀ ਨਾਲ ਚੈਕਿੰਗ ਕਰ ਰਹੀ ਹੈ। ਥਾਂ ਥਾਂ ਤੇ ਨਾਕੇ ਲਾਏ ਜਾ ਰਹੇ ਨੇ। ਚੋਣਾਂ ਨੂੰ ਲੈ ਕੇ ਨਸ਼ੇ ਅਤੇ ਸ਼ਰਾਬ ਦੀ ਸਮਗਲਿੰਗ ਤੇ ਪੁਲਿਸ ਬਹੁਤ ਜ਼ਿਆਦਾ ਸਖਤ ਹੈ।
ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨੇ, ਐਸਐਸਪੀ ਸਾਹਿਬ ਦੇ ਹੁਕਮ ਨੇ ਕਿ ਸਖਤ ਤਰੀਕੇ ਨਾਲ ਚੈਕਿੰਗ ਕੀਤੀ ਜਾਵੇ ਸਾਰੇ ਵਹੀਕਲਸ ਦੀ, ਟੂ ਵੀਲਰਸ ਦੀ, ਫੋਰ ਵੀਲਰਸ ਦੀ, ਤਾਂ ਕਿ ਪਬਲਿਕ ਨੂੰ ਪੂਰਾ ਇੱਕ ਪਤਾ ਲੱਗੇ ਕਿ ਪੁਲਿਸ ਚੈਕਿੰਗ ਕਰ ਰਹੀ ਹੈ। ਕੈਸ਼ ਲੈ ਕੇ ਜਾ ਰਿਹਾ 50,000 ਤੋਂ ਵੱਧ ਤਾਂ ਉਹਨੂੰ ਵੀ ਸੀਜ਼ ਕਰਦੇ ਆ, ਉਹਦੀ ਵੈਰੀਫਿਕੇਸ਼ਨ ਕਰਦੇ ਆ। ਤੇ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਕਿ ਅਗਰ ਤੁਸੀਂ ਕੈਸ਼ ਕੈਰੀ ਕਰਨੀ ਹੈ ਤਾਂ ਤੁਹਾਡੇ ਕੋਲ ਉਹਦੇ ਪੂਰੇ ਪ੍ਰੂਫ ਕਾਗਜ਼ਾਤ ਹੋਣੇ ਚਾਹੀਦੇ ਆ। ਟ੍ਰਾਂਜੈਕਸ਼ਨ ਆਨਲਾਈਨ ਜ਼ਿਆਦਾ ਕਰੋ, ਕੈਸ਼ ਨਾ ਕੈਰੀ ਕਰੋ, ਕੋਈ ਗੋਲਡ ਨਾ ਕੈਰੀ ਕਰੋ। ਤੇ ਬਾਕੀ ਆਪਣੀ ਗੱਡੀ ਦੇ ਕਾਗਜ਼ ਪੂਰੇ ਰੱਖੋ, ਖਾਸ ਕਰ ਨੰਬਰ ਪਲੇਟਾਂ ਨਹੀਂ ਲੱਗੀਆਂ ਟੂ ਵੀਲਰ ਦੇ, ਉਹ ਨੰਬਰ ਪਲੇਟਾਂ ਲਵਾਓ ਤੇ ਸਾਨੂੰ ਸਹਿਯੋਗ ਦਿਓ। ਤੇ ਪੁਲਿਸ ਤੁਹਾਡੇ ਵਾਸਤੇ ਔਨ ਰੋਡ ਖੜ੍ਹੀ ਹੈ, 24 ਘੰਟੇ ਹਾਜ਼ਰ ਹੈ।
ਉਧਰ ਸੰਗਰੂਰ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਇੱਕ ਹੋਰ ਦਾਅਵੇਦਾਰ ਸਾਹਮਣੇ ਆਏ ਨੇ ਅਤੇ Sukhbir Singh Badal ਤੋਂ ਟਿਕਟ ਦੇਣ ਦੀ ਮੰਗ ਕੀਤੀ ਹੈ। ਭਾਰਤੀ ਨੇ ਕਿਹਾ ਕਿ ਅਗਰ ਉਹਨਾਂ ਨੂੰ ਸੀਟ ਦਿੱਤੀ ਜਾਂਦੀ ਹੈ ਤੇ ਉਹ ਅਕਾਲੀ ਦਲ ਨੂੰ ਜਿੱਤ ਕੇ ਇਹ ਸੀਟ ਦੇਣਗੇ।
ਮੈਂ ਹਲਕਾ ਸੰਗਰੂਰ ਲੋਕ ਸਭਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ Sukhbir Singh Badal ਤੋਂ ਮੰਗ ਕਰਦਾ, ਜੇ ਢੀਂਡਸਾ ਸਾਹਿਬ ਇਸ ਸੀਟ ਤੋਂ ਨਹੀਂ ਟਿਕਟ ਤੇ ਚੋਣ ਲੜਨੀ ਚਾਹੁੰਦੇ ਤਾਂ ਮੈਂ ਤਿਆਰ ਹਾਂ, ਮੇਰੇ ਸਿਰ ਤੇ ਹੱਥ ਰੱਖਿਆ ਜਾਵੇ ਤੇ ਮੈਂ ਇਹ ਪਾਰਟੀ ਨੂੰ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾਊਂਗਾ। ਮੇਰਾ ਹਲਕਾ ਕਿਉਂਕਿ ਰਿਜ਼ਰਵ ਹੈ, ਮੈਂ ਉੱਥੇ ਚੋਣ ਨਹੀਂ ਲੜ ਸਕਦਾ। ਮੇਰਾ ਤਾਂ ਵਿਧਾਨ ਸਭਾ ਹਲਕਾ ਵੀ ਰਿਜ਼ਰਵ ਆ, ਲੋਕ ਸਭਾ ਹਲਕਾ ਵੀ ਰਿਜ਼ਰਵ ਆ। ਮੈਂ ਸ਼੍ਰੋਮਣੀ ਅਕਾਲੀ ਯੂਥ ਅਕਾਲੀ ਦਲ ਦਾ ਵਾਈਸ ਪ੍ਰਧਾਨ ਹਾਂ। ਦੇਖੋ, ਪਾਰਟੀ ਨੇ ਟਿਕਟ ਦੇਣਾ ਉਹ ਪਾਰਟੀ ਦਾ ਕੰਮ ਆ, ਮੇਰਾ ਕੰਮ ਆ ਮੈਂ ਮੰਗ ਕਰਨੀ ਆ, ਮੈਂ ਆਪਦੀ ਮੰਗ ਰੱਖੀ ਆ। ਉਹ ਪਾਰਟੀ ਪ੍ਰਧਾਨ ਜੋ ਹੁਕਮ ਕਰੂਗਾ ਸਾਨੂੰ ਮਨਜ਼ੂਰ ਆ, ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੇ ਉਸ ਦਾ।
23 ਮਾਰਚ ਨੂੰ ਸ਼ਹੀਦ ਭਗਤ Singh ਦਾ ਸ਼ਹੀਦੀ ਦਿਹਾੜਾ ਹੈ। ਉਸ ਤੋਂ ਪਹਿਲਾਂ ਹੀ ਸ਼ਹੀਦ ਭਗਤ Singh ਦੇ ਚਾਹੁਣ ਵਾਲਿਆਂ ਨੇ, ਸਮਰਥਕਾਂ ਨੇ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਸ਼ੁਰੂ ਕਰ ਦਿੱਤੇ ਨੇ। ਦੀਨਾਨਗਰ ਵਿੱਚ ਬੱਚਿਆਂ ਨੇ ਸ਼ਹੀਦ ਭਗਤ Singh ਨੂੰ ਸਮਰਪਿਤ ਇੱਕ ਕੈਂਡਲ ਲਾਈਟ ਮਾਰਚ ਕੱਢਿਆ। ਅਧਿਆਪਕਾਂ ਨੇ ਬੱਚਿਆਂ ਨੂੰ ਭਗਤ Singh ਦੇ ਆਦਰਸ਼ਾਂ ਤੋਂ ਕਰਵਾਇਆ ਜਾਣੂ, ਜਦਕਿ ਬੱਚੇ ਐਡੇ ਸਿਆਣੇ ਨੇ ਕਿ ਉਹ ਹਮੇਸ਼ਾ ਭਗਤ Singh ਨੂੰ ਹੀਰੋ ਮੰਨਦੇ ਨੇ ਅਤੇ ਚਾਹੁੰਦੇ ਨੇ ਕਿ ਭਗਤ Singh ਦੇ ਸੁਪਨਿਆਂ ਵਾਂਗ ਸਾਡਾ ਮੁਲਕ ਬਣੇ।
ਅੱਜ ਸਾਡੇ ਸਕੂਲ ਵਿੱਚ ਭਗਤ Singh ਦਾ ਸ਼ਹੀਦੀ ਦਿਵਸ ਮਨਾਇਆ ਗਿਆ ਹੈ। ਇਸ ਦਿਵਸ ਉੱਤੇ ਅਸੀਂ ਕੈਂਡਲ ਮਾਰਚ ਕੀਤਾ ਹੈ। ਇਹ ਕੈਂਡਲ ਮਾਰਚ ਅਸੀਂ ਇਸ ਲਈ ਕੀਤਾ ਹੈ ਕਿਉਂਕਿ ਅਸੀਂ ਸਾਰੇ ਦੇਸ਼ ਵਾਸੀਆਂ ਦੇ ਨੂੰ ਇਹ ਦਰਸਾਉਣਾ ਚਾਹੁੰਦੇ ਹਾਂ ਕਿ ਭਗਤ Singh ਦੀ ਮਿਸਾਲ ਅੱਜ ਵੀ ਸਾਡੇ ਦਿਲਾਂ ਵਿੱਚ ਕਾਇਮ ਹੈ। ਅਸੀਂ ਇਸ ਮਿਸਾਲ ਨੂੰ ਕਦੇ ਵੀ ਮਿਟਾ ਨਹੀਂ ਸਕਾਂਗੇ। ਅਸੀਂ ਆਪਣਾ ਦੇਸ਼ ਕਦੇ ਵੀ ਕਿਸੇ ਦੇ ਥੱਲੇ ਗੁਲਾਮ ਨਹੀਂ ਹੋਣ ਦੇਵਾਂਗੇ। ਇਹ ਦੇਸ਼ ਨੂੰ ਆਪਾਂ ਹਮੇਸ਼ਾ ਆਜ਼ਾਦ ਰੱਖਾਂਗੇ ਤੇ ਉਹਨਾਂ ਦੀ ਮਿਸਾਲ ਕਦੇ ਨਹੀਂ ਮਿਟਣ ਦੇਵਾਂਗੇ। ਭਾਰਤ ਮਾਤਾ ਕੀ ਜੈ।
ਅਸੀਂ ਆਪਣੇ ਸਕੂਲ ਵਿੱਚ ਬੱਡੀ ਗਰੁੱਪ ਬਣਾਇਆ ਹੈ। ਅਸੀਂ ਬੱਡੀ ਗਰੁੱਪ ਦੇ ਮੈਂਬਰ ਹਾਂ। ਅਸੀਂ ਨਾ ਨਸ਼ਾ ਕਰਾਂਗੇ ਤੇ ਨਾ ਨਸ਼ਾ ਕਰਨ ਦੇਵਾਂਗੇ।
ਅੱਜ ਸਾਡੀ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਵੱਲੋਂ ਸ਼ਹੀਦ ਆਜਮ ਸਰਦਾਰ ਭਗਤ Singh, ਰਾਜਗੁਰੂ ਸੁਖਦੇਵ Singh ਦੀ ਸ਼ਹੀਦੀ ਨੂੰ ਸਮਰਪਿਤ, ਉਹਨਾਂ ਦੇ ਬਲੀਦਾਨ ਦਿਵਸ ਨੂੰ ਸਮਰਪਿਤ ਇੱਕ ਸ਼ਰਧਾਂਜਲੀ ਸਮਾਰੋਹ ਜਿਹੜਾ ਹੈ ਪਿੰਡ ਡੀਡਾ ਸੈਣੀਆਂ ਦੇ ਸ਼ਹੀਦ ਸਿਪਾਹੀ ਕੁਲਦੀਪ ਕੁਮਾਰ ਗਵਰਨਮੈਂਟ ਮਿਡਲ ਸਕੂਲ ਵਿੱਚ ਜਿਹੜਾ ਹੈ ਉਹ ਮਨਾਇਆ ਗਿਆ ਹੈ। ਸਕੂਲੀ ਬੱਚਿਆਂ ਅਤੇ ਸ਼ਹੀਦ ਪਰਿਵਾਰਾਂ ਨੂੰ ਨਾਲ ਲੈ ਕੇ ਇਹਨਾਂ ਸ਼ਹੀਦਾਂ ਨੂੰ ਨਮਨ ਕਰਦਿਆਂ ਹੋਇਆਂ ਇਹਨਾਂ ਦੀ ਯਾਦ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਹੈ। ਬੱਚਿਆਂ ਨੇ ਭਾਰਤ ਮਾਤਾ ਕੀ ਜੈ, ਇਨਕਲਾਬ ਜਿੰਦਾਬਾਦ ਦੇ ਨਾਅਰੇ ਲਗਾਉਂਦਿਆਂ ਹੋਇਆਂ ਆਜ਼ਾਦੀ ਦੇ ਇਹਨਾਂ ਮਹਾਨ ਪਰਵਾਨਿਆਂ ਦੀ ਸ਼ਹਾਦਤ ਨੂੰ ਨਮਨ ਕੀਤਾ ਹੈ ਅਤੇ ਨਾਲ ਹੀ ਬੱਚਿਆਂ ਨੇ ਸੰਕਲਪ ਲਿਆ ਹੈ ਕਿ ਜੋ ਸੁਪਨਾ ਸਾਡੇ ਇਹਨਾਂ ਸ਼ਹੀਦਾਂ ਨੇ ਦੇਖਿਆ ਸੀ, ਉਹਨਾਂ ਦੀ ਸੁਪਨਿਆਂ ਦੀ ਸੋਚ ਤੇ ਪਹਿਰਾ ਦਿੰਦਿਆਂ ਹੋਇਆਂ ਆਪਾਂ ਕਦੇ ਵੀ ਇਸ ਦੇਸ਼ ਨੂੰ ਫਿਰ ਤੋਂ ਗੁਲਾਮ ਨਹੀਂ ਹੋਣ ਦਿਆਂਗੇ ਅਤੇ ਸਮਾਜ ਵਿਰੋਧੀ ਤਾਕਤਾਂ ਦੇ ਖਿਲਾਫ ਡਟ ਕੇ ਆਪਾਂ ਖੜੇ ਹੋਵਾਂਗੇ ਅਤੇ ਜੋ ਸ਼ਮਾ, ਜੋ ਜੋਤੀ ਸ਼ਹੀਦ ਆਜਮ ਸਰਦਾਰ ਭਗਤ Singh ਜੀ ਨੇ ਆਪਣਾ ਬਲੀਦਾਨ ਦਿੰਦੇ ਹੋਏ ਜਗਾਈ ਅਤੇ ਦੇਸ਼ ਵਾਸੀਆਂ ਨੂੰ ਸੰਦੇਸ਼ ਦਿੱਤਾ ਕਿ वतन को फिर से गिरवी मत रख देना ऐ वतन वालो, शहीदों ने बड़ी मुश्किल से ये कर्जे चुकाए हैं, यूं ही नहीं जगमगाए इस मंजिल के रास्ते, लाखों दिए खूने शहीदां से आए हैं, लाखों दिए खूने शहीदां से आए हैं। ਬੱਚਿਆਂ ਸੰਕਲਪ ਲਿਆ ਹੈ ਕਿ ਉਹ ਸ਼ਮ੍ਹਾ ਨੂੰ ਆਪਾਂ ਬੁੱਝਣ ਨਹੀਂ ਦਿਆਂਗੇ, ਆਪਣੀ ਏਕਤਾ ਦਾ, ਆਪਣੇ ਭਾਈਚਾਰੇ ਦਾ ਤੇਲ ਉਸ ਵਿੱਚ ਪਾਉਂਦੇ ਰਵਾਂਗੇ ਅਤੇ ਦੇਸ਼ ਭਗਤੀ ਦੀ ਅਲਖ ਜਿਹੜੀ ਹੈ ਉਹ ਘਰ ਘਰ ਜਗਾਉਂਦੇ ਰਵਾਂਗੇ।
ਉਧਰ ਚੰਡੀਗੜ੍ਹ ਵਿਖੇ ਵੀ ਸ਼ਹੀਦ ਭਗਤ Singh ਨੂੰ ਯਾਦ ਕਰਦਿਆਂ ਇੱਕ ਪੈਦਲ ਮਾਰਚ ਕੱਢਿਆ ਗਿਆ। ਸ਼ਹੀਦ ਭਗਤ Singh ਦੀ ਸ਼ਹਾਦਤ ਨੂੰ ਸਮਰਪਿਤ ਸੀ ਇਹ ਪੈਦਲ ਮਾਰਚ। ਤਸਵੀਰਾਂ ਇਸ ਵਕਤ ਟੈਲੀਵਿਜ਼ਨ ਦੀ ਸਕਰੀਨ ਤੇ ਨੇ। ਇਹ ਮੰਗ ਕੀਤੀ ਗਈ ਕਿ ਸ਼ਹੀਦੀ ਦਿਹਾੜੇ ਤੇ ਸਰਕਾਰੀ ਛੁੱਟੀ ਵੀ ਕੀਤੀ ਜਾਣੀ ਚਾਹੀਦੀ ਹੈ ਅਤੇ ਸ਼ਹੀਦ ਭਗਤ Singh ਨੂੰ ਸੰਵਿਧਾਨ ਦੇ ਅਨੁਸਾਰ ਸ਼ਹੀਦ ਦਾ ਦਰਜਾ ਦਿੱਤਾ ਜਾਣਾ ਚਾਹੀਦਾ ਹੈ।
ਸ਼ਹੀਦ ਆਜ਼ਮ ਸਰਦਾਰ ਭਗਤ Singh ਦੇ ਸ਼ਹੀਦੀ ਦਿਵਸ ਵੀ ਹੈ ਕੱਲ੍ਹ ਨੂੰ 23 ਮਾਰਚ ਨੂੰ। ਸਾਡੀ ਹਰੇਕ ਸਰਕਾਰਾਂ ਤੋਂ ਮੰਗ ਹੈ, ਪਹਿਲਾਂ ਵੀ ਹੁੰਦੀ ਆਈ ਹੈ, ਯੂਥ ਆਫ Punjab ਜਿਹੜੀ ਇੱਕ ਸਾਡੀ ਐਨਜੀਓ ਹੈ ਬਿਨਾਂ ਪੋਲੀਟੀਕਲ ਤੋਂ, ਤੇ ਇਹ ਸਾਡੀ ਉਹ ਮੰਗ ਨਹੀਂ, ਇੱਕ ਪੂਰੇ Punjab ਦੀ ਮੰਗ ਹੈ। ਸ਼ਹੀਦ ਆਜ਼ਮ ਸਰਦਾਰ ਭਗਤ Singh ਦਾ ਨਾਂ ਏਅਰਪੋਰਟ ਦੇ ਨਾਂ ਤੇ ਰੱਖਿਆ ਜਾਵੇ, ਏਅਰਪੋਰਟ ਜਿਹੜਾ ਉਹ ਸ਼ਹੀਦ ਭਗਤ Singh ਦੇ ਨਾਂ ਤੇ ਰੱਖਿਆ ਜਾਵੇ। ਨੰਬਰ ਦੂਜਾ, ਸਾਡਾ ਜਿਹੜੀ 23 ਮਾਰਚ ਦੀ ਛੁੱਟੀ ਇਹਨਾਂ ਨੇ ਬੰਦ ਕਰ ਦਿੱਤੀ ਸਰਕਾਰਾਂ ਨੇ, 23 ਮਾਰਚ ਦੀ ਛੁੱਟੀ ਪੂਰੇ ਦੇਸ਼ ਵਿੱਚ ਸ਼ਹੀਦ ਭਗਤ Singh ਦੇ ਨਾਂ ਤੇ ਕੀਤੀ ਜਾਵੇ ਤੇ ਸੰਵਿਧਾਨ ਅਨੁਸਾਰ ਸ਼ਹੀਦ ਭਗਤ Singh ਤੇ ਉਹਨਾਂ ਦੇ ਸਾਥੀਆਂ ਦਾ ਨਾਂ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਇਹ ਤਾਂ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਵੀ ਇਲੈਕਸ਼ਨ ਹੁੰਦੇ ਨੇ, ਹਰੇਕ ਸਰਕਾਰ, ਹਰੇਕ ਪਾਰਟੀ ਇਹਨਾਂ ਦਾ ਨਾਂ ਯੂਜ਼ ਕਰਦੀ ਹੈ, ਪਰ ਇਹ ਭੁੱਲ ਜਾਂਦੇ ਹੈ ਵੀ ਜਿਹੜੀ ਅੱਜ ਉਹਨਾਂ ਨੂੰ ਕੁਰਸੀਆਂ ਮਿਲੀਆਂ ਹੋਈਆਂ, ਇਹ ਸ਼ਹੀਦਾਂ ਦੇ ਬਦੌਲਤ ਹੀ ਮਿਲੀਆਂ ਹੋਈਆਂ ਨੇ। ਇਹਨਾਂ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ, ਆਪਣੀਆਂ ਭਰ ਜਵਾਨੀਆਂ ਵਿੱਚ ਸ਼ਹੀਦੀਆਂ ਦੇ ਕੇ ਅੱਜ ਜਿਹੜਾ ਇਹ ਕੁਰਸੀਆਂ ਦਾ ਨਿੱਘ ਮਾਣ ਰਹੇ ਨੇ ਸਰਕਾਰਾਂ ਵਾਲੇ, ਕੋਈ ਵੀ ਪਾਰਟੀਆਂ ਵਾਲੇ, ਇਹਨਾਂ ਦੀ ਬਦੌਲਤ ਮਾਣ ਰਹੇ ਨੇ। ਪਰ ਇਹ ਭੁੱਲ ਜਾਂਦੇ, ਜਦੋਂ ਕੁਰਸੀਆਂ ਮਿਲ ਜਾਂਦੀਆਂ ਇਹਨਾਂ ਨੂੰ ਤੇ ਸ਼ਹੀਦਾਂ ਨੂੰ ਭੁੱਲ ਜਾਂਦੇ ਨੇ। ਤੇ ਮੇਰੀ ਤਾਂ ਇਹੀ ਬੇਨਤੀ ਹੈ ਅੱਜ ਮੁੱਖ ਮੰਤਰੀ Punjab ਨੂੰ ਵੀ, ਕਾਂਗਰਸ ਪਾਰਟੀ ਨੂੰ ਵੀ, ਬੀਜੇਪੀ ਨੂੰ ਵੀ, ਅਕਾਲੀ ਦਲ ਨੂੰ ਵੀ, ਹੋਰ ਜਿੰਨੀਆਂ ਵੀ ਪਾਰਟੀਆਂ ਨੇ, ਬਈ ਇਹ ਜਿਹੜਾ ਏਅਰਪੋਰਟ ਸਾਡੇ Punjab ਦੀ ਧਰਤੀ ਤੇ ਬਣਿਆ ਸਰਦਾਰ ਭਗਤ Singh ਦੇ ਨਾਂ ਤੇ ਰੱਖਿਆ ਜਾਵੇ ਤੇ ਉਹਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਸਾਡੇ ਵਿੱਚ 1931 ਨੂੰ ਸ਼ਹੀਦੀ ਪ੍ਰਾਪਤ ਕਰ ਗਏ 23 ਸਾਲ ਦੀ ਉਮਰ 'ਚ, ਅੱਜ ਵੀ ਸਾਡੇ ਵਿੱਚ ਜਿਉਂਦੇ ਹੀ ਨੇ ਤੇ ਹਰੇਕ ਨੌਜਵਾਨ ਦੀ ਸਾਡਾ ਇੱਕ ਆਦਰਸ਼ ਬਣ ਕੇ ਹੀ ਤੁਰਦਾ ਸ਼ਹੀਦ ਭਗਤ Singh ਸਮਝਦਾ ਆਪਣੇ ਆਪ ਨੂੰ। ਪਰ ਜਿਹੜੇ ਇਹ ਅੱਜ ਕੁਰਸੀਆਂ ਦੇ ਨਿੱਘ ਮਾਣ ਰਹੇ ਨੇ, ਇਹ ਸਾਨੂੰ ਉਹ ਭੁੱਲ ਜਾਂਦੇ ਨੇ।
ਉਧਰ ਰੂਪਨਗਰ ਵਿਖੇ ਕੁਝ ਮੁਲਾਜ਼ਮਾਂ ਨੇ National ਹਾਈਵੇ ਅਥਾਰਟੀ ਖਿਲਾਫ ਹੜਤਾਲ ਕੀਤੀ। ਟੋਲ ਪਲਾਜ਼ਾ ਦੀ ਨੌਕਰੀ ਤੋਂ ਬਿਨਾਂ ਨੋਟਿਸ ਕੱਢੇ ਜਾਣ ਦਾ ਵਿਰੋਧ ਕਰ ਰਹੇ ਨੇ ਮੁਲਾਜ਼ਮ। ਮੁਲਾਜ਼ਮਾਂ ਨੇ ਤਨਖਾਹ ਤੇ ਪੀਐਫ ਨਾ ਦਿੱਤੇ ਜਾਣ ਦੇ ਇਲਜ਼ਾਮ ਵੀ ਲਾਏ ਨੇ।
ਪਹਿਲਾਂ ਇਹ ਦੱਸ ਦਈਏ ਕਿ ਟੋਲ ਪਲਾਜ਼ਾ ਵਰਕਰਾਂ ਦੀ ਜਿਹੜੀ ਯੂਨੀਅਨ ਬਣਾਈ ਹੋਈ ਹੈ, Toll Plaza Worker Union CITU Punjab, ਇਸ ਦਾ ਮੁੱਖ ਨਿਸ਼ਾਨਾ ਇਹ ਹੈ ਕਿ ਜਿਹੜੇ ਟੋਲ ਪਲਾਜ਼ਾ ਕੰਪਨੀਆਂ ਦੇ ਮਾਲਕ ਹੈ, ਇਹਨਾਂ ਵੱਲੋਂ ਸਾਡੇ ਦੇਸ਼ ਵਿੱਚ ਬਣੇ ਸਾਰੇ ਲੇਬਰ ਕਾਨੂੰਨਾਂ ਦੀਆਂ ਸ਼ਰੇਆਮ ਧੱਜੀਆਂ ਉਡਾ ਕੇ ਇਹਨਾਂ ਵਰਕਰਾਂ ਦੀ ਲੁੱਟ ਕੀਤੀ ਜਾ ਰਹੀ ਹੈ। ਇਹਨਾਂ ਵੱਲੋਂ ਸਰਕਾਰ ਦੇ ਟੈਕਸਾਂ ਦੀ ਵੀ ਚੋਰੀ ਕੀਤੀ ਜਾ ਰਹੀ ਹੈ ਔਰ ਇਹਨਾਂ ਵੱਲੋਂ ਮਨਮਾਨੇ ਢੰਗ ਨਾਲ ਜਿਹੜੇ ਟੋਲ ਪਲਾਜ਼ਿਆਂ ਦੀ ਫੀਸ ਹੈ, ਉਹ ਵੀ ਵਧਾਈ ਜਾ ਰਹੀ ਹੈ। ਅੱਜ ਜਿਹੜਾ ਸਾਡਾ ਧਰਨਾ ਹੈ, ਇਹਦਾ ਮੁੱਖ ਮੁੱਦਾ ਇਹ ਹੈ ਕਿ ਜਿਹੜੇ ਇਹਨਾਂ ਨੇ 21 ਵਰਕਰ ਨੌਕਰੀਆਂ ਤੋਂ ਹਟਾਏ ਹੈ, ਉਹ ਗੈਰ ਕਾਨੂੰਨੀ ਢੰਗ ਨਾਲ ਹਟਾਏ ਹੈ। ਜਦੋਂ ਵੀ ਕੋਈ ਵਰਕਰ ਆਪਣੀ ਅਧਿਕਾਰ ਦੀ ਗੱਲ ਕਰਦਾ, ਆਪਣੇ ਹੱਕ ਦੀ ਗੱਲ ਕਰਦਾ, ਤਾਂ ਟੋਲ ਪਲਾਜ਼ਾ ਕੰਪਨੀਆਂ ਦੇ ਮਾਲਕ ਉਹਨਾਂ ਨੂੰ ਨੌਕਰੀਆਂ ਤੋਂ ਹਟਾ ਦਿੰਦੇ। ਇਸ ਕਰਕੇ ਸਾਡੇ ਧਰਨੇ ਦਾ ਮੁੱਖ ਨਿਸ਼ਾਨਾ ਹੈ ਕਿ ਟੋਲ ਪਲਾਜ਼ਿਆਂ ਉੱਤੇ ਲੇਬਰ ਕਾਨੂੰਨ ਤੁਰੰਤ ਲਾਗੂ ਕੀਤੇ ਜਾਣ, ਜਿਹੜੇ ਕੱਢੇ ਹੋਏ ਵਰਕਰ ਹੈ ਉਹ ਬਹਾਲ ਕੀਤੇ ਜਾਣ।
ਇਹਨਾਂ ਦਾ ਪਿਛਲੇ ਦਿਨੇ ਵੀ ਇਹਨਾਂ ਨੇ ਸੰਘਰਸ਼ ਵਿੱਢਿਆ ਸੀ ਤੇ ਉਹਦੀਆਂ ਕੁਝ ਮੰਗਾਂ ਪਹਿਲਾਂ ਮੰਗ ਲਈਆਂ ਗਈਆਂ ਸੀ ਤੇ ਹੁਣ ਜਿਹੜਾ ਇਹ ਦੁਬਾਰਾ ਇਹਨਾਂ ਨੇ ਸੰਘਰਸ਼ ਸ਼ੁਰੂ ਕੀਤਾ ਹੈ ਕਿ ਇੱਕ ਤਾਂ ਇਹਨਾਂ ਦੀਆਂ ਜਿਹੜੀਆਂ ਤਨਖਾਹਾਂ ਹੈ ਕਿਰਤੀ ਕਾਨੂੰਨ ਦੇ ਹਿਸਾਬ ਦੇ ਨਾਲ ਦਿੱਤੀਆਂ ਜਾਣ, ਇੱਕ ਜਿਹੜੇ ਬਾਹਰ ਤੋਂ ਵਰਕਰ ਲਿਆ ਕੇ ਇਹ ਇੱਥੇ ਰੱਖ ਰਹੇ ਹੈ ਤੇ ਜਿਹੜੇ ਪੁਰਾਣਾ ਵਰਕਰ ਹੈ ਉਹਨਾਂ ਨੂੰ ਕੱਢ ਰਹੇ ਹੈ ਤੇ ਬਾਹਰੋਂ ਲਿਆ ਕੇ ਕੋਈ ਹਿਮਾਚਲੋਂ, ਕੋਈ ਬਾਹਰ ਤੋਂ, ਕੋਈ ਰਾਜਸਥਾਨ ਤੋਂ, ਕੋਈ ਬਿਹਾਰ ਤੋਂ ਲਿਆ ਕੇ ਵਰਕਰ ਇੱਥੇ ਰੱਖ ਰਹੇ ਹੈ। ਸਾਡੀ ਮੰਗ ਹੈ ਕਿ ਸਾਡੇ ਇਲਾਕੇ ਦੇ ਜਿਹੜੇ ਨੌਜਵਾਨ ਮੁੰਡੇ ਹੈ, ਜਿਹੜੇ ਇੱਥੇ ਕੰਮ ਕਰਦੇ ਹੈ, ਉਹਨਾਂ ਨੂੰ ਇੱਥੇ ਹੀ ਰੱਖਿਆ ਜਾਵੇ, ਉਹਨਾਂ ਨੂੰ ਨਾ ਕੱਢਿਆ ਜਾਵੇ। ਜੇਕਰ ਇਹ ਟੋਲ ਪਲਾਜ਼ਾ ਮੈਨੇਜਮੈਂਟ ਕਮੇਟੀ ਇਹਨਾਂ ਨੂੰ ਕੱਢਦੀ ਹੈ ਤਾਂ ਅਸੀਂ ਸੰਘਰਸ਼ ਵਿੱਢ ਕੇ ਇਹਨਾਂ ਦਾ ਹੋਰ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ ਇਹਨਾਂ ਨੂੰ ਰਖਾਉਣ ਦੇ ਲਈ।
ਉਧਰ ਯੁਵਕ ਭਲਾਈ ਵਿਭਾਗ ਨੇ ਬਰਨਾਲਾ ਵਿਖੇ ਇੱਕ ਮੇਲੇ ਦਾ ਪ੍ਰਬੰਧ ਕੀਤਾ। ਨੌਜਵਾਨਾਂ ਨੇ ਸੱਭਿਆਚਾਰਕ ਪ੍ਰੋਗਰਾਮਾਂ ਦੀ ਪੇਸ਼ਕਾਰੀ ਕੀਤੀ। ਗਿੱਧਾ, ਭੰਗੜਾ ਅਤੇ ਸੰਗੀਤ ਦੇ ਮੁਕਾਬਲੇ ਵੀ ਹੋਏ।
ਸਰ, ਅਸੀਂ ਪੁਰਾਤਨ ਪਹਿਰਾਵਾ ਜਿਹੜਾ ਕਿ ਪ੍ਰਦਰਸ਼ਨੀ ਸੀਗੀ, ਕੰਪੀਟੀਸ਼ਨ ਰੱਖਿਆ ਗਿਆ, ਅਸੀਂ ਉਹਦੇ ਵਿੱਚ ਭਾਗ ਲਿਆ। ਮਤਲਬ ਮੇਨ ਚੀਜ਼ ਇਹਨਾਂ ਮੇਲਿਆਂ ਦੀ ਇਹ ਹੁੰਦੀ ਹੈ ਕਿ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਕਿਉਂਕਿ ਅਸੀਂ ਦੇਖਦੇ ਹਾਂ ਵੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਸਾਡੇ ਸੱਭਿਆਚਾਰ ਨਾਲੋਂ ਟੁੱਟਦੀ ਜਾ ਰਹੀ ਆ। ਪਰ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਸਾਰੇ ਪੁਰਾਣੇ ਗਹਿਣੇ ਪਾ ਰੱਖੇ ਨੇ, ਜਿਵੇਂ ਪਹਿਲਾਂ ਪਾਉਂਦੇ ਸੀ ਰਾਣੀ ਹਾਰ, ਸੱਗੀ ਫੁੱਲ ਵਗੈਰਾ। ਮਤਲਬ ਉਹ ਚੀਜ਼ਾਂ ਨੇ ਜਿਹੜੀਆਂ ਹੁਣ ਕਿਵੇਂ ਨਾ ਕਿਵੇਂ ਇਹਨਾਂ ਮੇਲਿਆਂ ਦੇ ਜ਼ਰੀਏ ਹੀ ਵਾਪਸ ਆ ਰਹੀਆਂ ਨੇ, ਜਿਹੜੀ ਕਿ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਵੀ ਹੈ ਤੇ ਮਾਣ ਵਾਲੀ ਗੱਲ ਹੈ ਕਿ ਅਸੀਂ ਆਪਦੇ ਸੱਭਿਆਚਾਰ ਨਾਲੋਂ ਟੁੱਟਣ ਦੀ ਬਜਾਏ ਮਤਲਬ ਕਿ ਅਸੀਂ ਹੌਲੀ ਹੌਲੀ ਕਰੀਬ ਜ਼ਰੂਰ ਆ ਰਹੇ ਹਾਂ।
ਇਹ ਵੈਸੇ ਤਾਂ Punjab ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹੇ ਪੱਧਰੀ ਮੁਕਾਬਲੇ ਕਰਾਏ ਜਾਂਦੇ ਨੇ। ਉਹ ਆਹ 22 ਤੇ 23 ਮਾਰਚ ਨੂੰ ਸਾਡੇ ਕਾਲਜ ਦੇ ਵਿਹੜੇ ਵਿੱਚ ਇਹਨਾਂ ਨੇ ਕਰਵਾਇਆ, ਗੁਰੂ ਗੋਬਿੰਦ Singh ਕਾਲਜ ਸੰਘੇੜਾ ਦੇ ਵਿਹੜੇ ਵਿੱਚ। ਤੇ ਜਿਹੜਾ ਫੰਕਸ਼ਨ ਆ, ਇਹ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਲਈ, ਅੱਜ ਦੇ ਨੌਜਵਾਨ ਨੂੰ ਸੇਧ ਦੇਣ ਲਈ ਇਹ ਪ੍ਰੋਗਰਾਮ ਕਰਾਇਆ ਜਾ ਰਿਹਾ।
ਗੱਲ ਕਰਦੇ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ। ਹੋਲੀ ਮੌਕੇ ਹਰਮੰਦਰ ਸਾਹਿਬ ਵੱਡੀ ਗਿਣਤੀ ਵਿੱਚ ਸ਼ਰਧਾਲੂ ਪਹੁੰਚੇ ਸੀ, ਜਿਨ੍ਹਾਂ ਦੇ ਪਹੁੰਚਣ ਦਾ ਸਿਲਸਿਲਾ ਹੁਣ ਵੀ ਜਾਰੀ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਉੱਪਰ ਫੁੱਲ ਬਰਸਾ ਕੇ ਲੋਕਾਂ ਨੇ ਹੋਲੀ ਖੇਡੀ। ਇਤਰ ਦੀਆਂ ਬੁਛਾਰਾਂ ਨਾਲ ਵੀ ਮਾਹੌਲ ਆਸਥਾਮਈ ਬਣਿਆ। ਭਾਰਤੀ ਜਨਤਾ ਪਾਰਟੀ ਦੇ ਮੰਨੇ ਪ੍ਰਮੰਨੇ ਆਗੂ ਅਵਿਨਾਸ਼ ਰਾਏ ਖੰਨਾ ਨੇ ਅੱਜ ਸਨਅਤੀ ਕੇਂਦਰ ਲੁਧਿਆਣਾ ਵਿਖੇ ਪਾਣੀਆਂ ਦੀ ਸਾਂਭ ਸੰਭਾਲ ਬਾਰੇ ਇੱਕ ਵਿਦਿਆਰਥੀ ਰੈਲੀ ਦੇ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਵਿਦਿਆਰਥੀ ਵੀ ਸ਼ਾਮਲ ਹੋਏ ਅਤੇ ਉਹਨਾਂ ਨੇ ਪਾਣੀ ਨੂੰ ਸਾਂਭਣ ਦਾ ਪ੍ਰਣ ਦੁਹਰਾਇਆ। ਆਓ ਸੁਣਦੇ ਹਾਂ ਇਸ ਮੌਕੇ ਪ੍ਰਮੁੱਖ ਲੀਡਰਾਂ ਨੇ ਕੀ ਕਿਹਾ।
विश्व जल दिवस का आयोजन हो रहा है और सारे बच्चों को, कम्युनिटी के हर सदस्यों को ये बताने की कोशिश की जा रही है इस रैली के माध्यम से कि जल को बचाना, जल का संरक्षण, जल की सुरक्षा, इसको प्रदूषण से मुक्त करना बहुत जरूरी है और इसके लिए सभी का सहयोग होना बहुत जरूरी है। इसलिए ये रैली निकाली जा रही है, जिसका माध्यम है कि हर व्यक्ति को जागरूक करना है।
ਇੰਟਰਨੈਸ਼ਨਲ ਵਾਟਰ ਡੇ ਹੈ ਲੁਧਿਆਣਾ ਦੇ ਵਿੱਚ। ਅੱਜ ਅਸੀਂ ਇਸ ਦਿਨ ਦੇ ਉੱਤੇ ਲੋਕਾਂ ਨੂੰ ਜਾਗਰੂਕ ਕਰਨ ਲਈ, ਨਿਵੇਦਨ ਕਰਨ ਲਈ ਕਿ ਪਾਣੀ ਬਚਾਓ, ਕਿਉਂਕਿ ਕਿਹਾ ਜਾ ਰਿਹਾ ਕਿ ਤੀਸਰਾ ਵਰਲਡ ਵਾਰ ਜਿਹੜੀ ਹੈ ਉਹ ਪਾਣੀ ਤੇ ਹੋਏਗੀ। ਤੇ ਅੱਜ ਜੇ ਅਸੀਂ 1 ਲੀਟਰ ਪਾਣੀ ਵੀ ਸਭ ਲੋਕਾਂ ਨੇ ਬਚਾਉਣਾ ਸ਼ੁਰੂ ਕਰਤਾ ਤਾਂ ਹਿੰਦੁਸਤਾਨ ਦੀ ਆਬਾਦੀ 130 ਕਰੋੜ ਹੈ ਤੇ 130 ਕਰੋੜ ਲੋਕ ਰੋਜ਼ ਪ੍ਰਣ ਕਰ ਲੈਣ ਕਿ ਅਸੀਂ 1 ਲੀਟਰ ਪਾਣੀ ਬਚਾਉਣਾ, ਤਾਂ 130 ਲੀਟਰ ਪਾਣੀ ਜਿਹੜਾ ਹੈ ਬਚਾਇਆ ਜਾ ਸਕਦਾ।
Sukhpal Singh Khaira ਨੇ ਲਾਈਵ ਹੋ ਕੇ 25 ਮਾਰਚ ਦੇ ਰੋਡ ਸ਼ੋਅ ਲਈ ਲੋਕਾਂ ਨੂੰ ਕੀਤੀ ਅਪੀਲ, ਕੀਤਾ ਦਾਅਵਾ 65 ਕਿਲੋਮੀਟਰ ਲੰਮਾ ਹੋਏਗਾ ਰੋਡ ਸ਼ੋਅ। Parkash Singh Badal ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। Parkash Singh Badal ਨੇ ਅਕਾਲੀ ਦਲ ਦੇ ਵਰਕਰਾਂ ਵਿੱਚ ਭਰਿਆ ਰੋਸ, ਕਿਹਾ ਮੇਰੇ ਤੇ ਹੋਏ ਕਈ ਪਰਚੇ ਤਾਂ ਹੀ ਬਣਿਆ ਮੁੱਖ ਮੰਤਰੀ, ਮੈਂ ਕਿਹੜਾ ਕੀਤੀ ਐਲਐਲਬੀ। ਦਿੱਲੀ ਵਿੱਚ ਵਿਦਿਆਰਥੀਆਂ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਹੈ ਵਾਇਰਲ। ਭਗਤ Singh ਦੀ ਸ਼ਹੀਦੀ ਨੂੰ ਪ੍ਰੇਰਣਾ ਮੰਨ ਕੇ ਸੁਣੋ ਕੀ ਕੀ ਕਹਿ ਰਹੇ ਨੇ ਵਿਦਿਆਰਥੀ। ਖਬਰਾਂ ਵਿੱਚ ਅੱਗੇ ਵਿਖਾਵਾਂਗੇ ਪੂਰੀ ਵੀਡੀਓ। ਸੰਗਰੂਰ ਪਹੁੰਚੇ Sukhbir Singh Badal ਨੇ ਕੀਤਾ ਵੱਡਾ ਦਾਅਵਾ, ਕਿਹਾ ਸਾਰੀਆਂ ਪਾਰਟੀਆਂ ਮਿਲ ਕੇ ਚਾਹੁੰਦੀਆਂ ਨੇ ਅਕਾਲੀ ਦਲ ਨੂੰ ਹਰਾਉਣਾ। Bhagwant Mann ਨੂੰ ਕੀਤਾ ਚੈਲੰਜ, ਹਿੰਮਤ ਹੈ ਤਾਂ ਬਠਿੰਡੇ ਆ ਕੇ ਹਰਸਿਮਰਤ ਦੇ ਖਿਲਾਫ ਲੜੋ ਚੋਣ, ਜ਼ਮਾਨਤ ਕਰਾ ਦਿਆਂਗੇ ਜ਼ਬਤ। ਸ਼ਹੀਦ ਭਗਤ Singh ਦੇ ਸ਼ਹੀਦੀ ਦਿਹਾੜੇ ਤੋਂ ਪਹਿਲਾਂ ਥਾਂ-ਥਾਂ ਤੇ ਨਿਕਲ ਰਹੇ ਨੇ ਕੈਂਡਲ ਲਾਈਟ ਮਾਰਚ ਅਤੇ ਸ਼ਹਾਦਤ ਨੂੰ ਸਮਰਪਿਤ ਪੈਦਲ ਮਾਰਚ। ਆਮ ਲੋਕਾਂ ਅਤੇ ਵਿਦਿਆਰਥੀਆਂ ਦੀ ਮੰਗ, ਸ਼ਹੀਦਾਂ ਦੇ ਸੁਪਨਿਆਂ ਦਾ ਭਾਰਤ ਕਦੋਂ ਹੋਏਗਾ ਸੰਪੂਰਨ? ਬੁਰਾਈਆਂ ਤੋਂ ਆਜ਼ਾਦੀ ਦੀ ਉੱਠੀ ਮੰਗ।